ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅੰਮ੍ਰਿਤਪਾਲ ਬਾਰੇ ਤੁਹਾਨੂੰ ਉਹ ਗੱਲ ਦੱਸਣ ਜਾ ਰਹੇ ਹਾਂ ਜਿਹੜੀ ਕਿ ਬਹੁਤ ਘੱਟ ਲੋਕ ਯਾਨੀ ਕਿ ਸੋਚਦੇ ਨੇ ਤੇ ਉਹਨੂੰ ਅਣਦੇਖਿਆ ਬੜਾ ਜ਼ਿਆਦਾ ਕਰ ਦਿੰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਅੰਮ੍ਰਿਤਪਾਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਇੰਨਾ ਪਪੂਲਰ ਹੋ ਗਿਆ ਕਿ ਸਾਡੇ ਪੰਜਾਬ ਦੇ ਲੋਕ ਉਹਨਾਂ ਨੂੰ ਆਪਣਾ ਇੱਕ ਮੁਖੀ ਸਮਝਣ ਲੱਗੇ। ਉਹ ਚਾਹੇ ਸਿੱਖ ਲਹਿਰ ਦੇ ਵਿੱਚ ਕਹਿ ਲਈਏ, ਚਾਹੇ ਇੱਕ ਸਾਡੇ ਵਰਗੇ ਆਮ ਕੋਈ ਨਾਗਰਿਕ ਕਹਿ ਲਈਏ, ਪਰ ਸੋਚਣ ਵਾਲੀ ਗੱਲ ਹੈ, ਜਿਵੇਂ ਕਿ ਅੱਜ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ ਡਿਬਰੂਗੜ੍ਹੋਂ, ਜਿਹੜਾ ਕਿ ਦਿੱਲੀ ਸਹੁੰ ਚੱਕਣ ਦੀ ਰਸਮ ਹੈ ਉਹ ਅੱਜ ਨਿਭਾਈ ਜਾਊਗੀ। ਤੇ ਗੱਲ ਆਪਾਂ ਇਹ ਕਰਦੇ ਹਾਂ ਵੀ ਯਾਰ, ਜਿਹੜਾ ਬੰਦਾ ਬੜੇ ਲੰਬੇ ਸਮੇਂ ਤੋਂ, ਚਾਹੇ ਥੋੜ੍ਹਾ ਸਮਾਂ ਕਹਿ ਲਓ, ਵੈਸੇ ਲੰਬਾ ਕਹਿ ਸਕਦੇ ਜਦੋਂ ਬੰਦਾ ਸੰਘਰਸ਼ ਕਰਦਾ ਨਾ, ਚਾਹੇ 4 ਮਹੀਨੇ ਕਰ ਲਏ, ਉਹਨੂੰ ਲੰਬਾ ਕਹਿ ਸਕਦੇ ਕਿਉਂਕਿ ਜੂਝਣਾ ਪੈਂਦਾ। ਅੰਮ੍ਰਿਤਪਾਲ ਨੇ ਪੰਜਾਬ ਦੇ ਨੌਜਵਾਨਾਂ ਲਈ ਇੱਕ ਮੁਹਿੰਮ ਐਸੀ ਚੱਕੀ ਕਿ ਨਸ਼ਾ ਛਡਾਉਣ ਦੀਆਂ ਗੱਲਾਂ ਤੇ ਸਿੱਖੀ ਦੇ ਰਾਹ 'ਤੇ ਚਲਾਉਣ ਦੀਆਂ ਗੱਲਾਂ, ਖਾਸ ਕਰਕੇ ਇੱਕ ਚੰਗੇ ਰਸਤੇ ਦਿਖਾਉਣ ਵਾਲਾ ਬੰਦਾ MP ਜਿੱਤ ਕੇ ਤੇ ਲੋਕਾਂ ਦੀ ਜਿਹੜੀ ਕਿ ਮੰਨ ਲਓ ਮਤਦਾਨ ਸੀ, ਲੋਕਾਂ ਦੀ ਇੱਕ ਭਾਵਨਾਵਾਂ ਦੇ ਨਾਲ ਖਿਲਵਾੜ ਵੱਡੇ ਪੱਧਰ 'ਤੇ ਹੋ ਰਿਹਾ ਜਮਾਂ ਸਾਰਿਆਂ ਦੇ ਸਾਹਮਣੇ। ਸਾਡੇ ਦੇਸ਼ ਦਾ ਲੋਕਤੰਤਰ ਇਹ ਕਹਿੰਦਾ ਕਿ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਜਨਤਾ ਕਿਸੇ ਨੂੰ ਚੁਣਦੀ ਹੈ ਤਾਂ ਕੀ ਉਹਨੂੰ ਅੰਦਰ ਰੱਖਿਆ ਜਾ ਸਕਦਾ? ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚਾਹੀਦਾ NSA ਤੋੜ ਕੇ ਉਹਨੂੰ ਬਾਹਰ ਲਿਆਂਦਾ ਜਾਵੇ, ਕਿਉਂਕਿ ਜਨਤਾ ਦਾ ਫੈਸਲਾ ਸਭ ਤੋਂ ਵੱਡਾ ਹੁੰਦਾ, ਜਨਤਾ ਹੀ ਬਿਠਾਉਂਦੀ ਹੈ ਤੇ ਜਨਤਾ ਹੀ ਲਾਹੁੰਦੀ ਹੈ। ਹੁਣ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਬੜੇ ਲੰਬੇ ਸਮੇਂ ਤੋਂ ਲੜਾਈ ਲੜ ਰਿਹਾ ਸੀ ਆਪਣੇ ਲੋਕਾਂ ਦੇ ਲਈ ਤੇ ਆਪਣੇ ਨੌਜਵਾਨਾਂ ਦੇ ਲਈ, ਆਪਣੇ ਪੰਜਾਬ ਲਈ, ਪਰ ਇਹ ਸਰਕਾਰਾਂ ਨੇ ਜਿਹੜੀਆਂ ਮਿਲ ਜੁਲ ਕੇ ਅੰਮ੍ਰਿਤਪਾਲ ਨੂੰ ਅੰਦਰ ਹੀ ਰੱਖਣਾ ਚਾਹੁੰਦੀਆਂ ਨੇ, ਜਿਵੇਂ ਕਿ ਪੰਜਾਬ ਸਰਕਾਰ ਦੇ ਨਾਲ ਉੱਤੇ ਹੱਥ ਸੈਂਟਰ ਗੌਰਮੈਂਟ ਦਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਜਿਹੜੇ ਹਿਸਾਬ ਨਾਲ ਤੁਸੀਂ ਜਿਤਾਉਣ ਵੇਲੇ ਸ਼ੋਰ ਕੀਤਾ ਸੀ, ਉਸੇ ਵੱਡੇ ਪੱਧਰ 'ਤੇ ਆਵਾਜ਼ ਚੱਕੋ ਕਿ ਸਾਡਾ ਜਿਹੜਾ ਐਮਪੀ ਜਿਤਾਇਆ ਹੋਇਆ ਅੰਮ੍ਰਿਤਪਾਲ ਸਿੰਘ, ਇਹ ਜੇਲ੍ਹ 'ਚੋਂ ਬਾਹਰ ਆਉਣਾ ਚਾਹੀਦਾ ਤੇ ਇਹਨੂੰ ਆਜ਼ਾਦ ਹੋਣਾ ਚਾਹੀਦਾ। ਕਿਉਂਕਿ ਤੁਸੀਂ ਆਪ ਸੋਚੋ, ਜਿਹੜਾ ਬੰਦਾ ਇੱਕ ਵਾਰੀ ਜਿੱਤ ਗਿਆ, ਅੰਮ੍ਰਿਤਪਾਲ ਨੂੰ ਹੁਣ ਜਿੱਤ ਪ੍ਰਾਪਤ ਕਰਾਤੀ, ਉਹਦਾ ਜਿੱਤੇ ਦਾ ਕੋਈ ਮਕਸਦ, ਕੋਈ ਮਾਇਨੇ ਹੈਗੇ ਨੇ? ਨਹੀਂ ਹੈਗੇ। ਕਿਉਂਕਿ ਯਾਰ ਜਿੱਤ ਕੇ ਬੰਦਾ ਕੋਈ ਕੰਮਕਾਜ ਕਰਾਉਂਦਾ ਸਾਡੇ ਸਮਾਜ ਦੇ ਵਿੱਚ, ਕੋਈ ਚੰਗੇ ਕੰਮਕਾਜ ਕਰਾਊਗਾ, ਕੋਈ ਮੂੰਹ ਮੱਥੇ ਲੱਗੂ ਲੋਕਾਂ ਦੇ, ਰੂਬਰੂ ਹੋਊ ਆਪਣੀ ਜਨਤਾ ਦੇ ਨਾਲ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਉਹਨੂੰ ਜਿਤਾਇਆ ਵੱਡੇ ਪੱਧਰ 'ਤੇ। ਪਰ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੂੰ ਚੁੱਭਦਾ ਕਿਤੇ ਨਾ ਕਿਤੇ ਇਹ ਹੈ ਵੀ ਕਿਤੇ ਸਾਡੀ ਮਤਲਬ ਕਾਟ ਨਾ ਕਰਦੇ, ਵੀ ਸਾਡੇ ਲਈ ਇਹ ਖਤਰਾ ਹੈ। ਕਿਉਂਕਿ ਰੂਪ ਥੋੜ੍ਹਾ ਜਿਹਾ ਪਿੱਛੇ ਨੂੰ ਨਿਗਾਹ ਮਾਰੀਏ ਤਾਂ ਬਾਬੇ ਨਾਲ ਮਿਲਦਾ, ਭਿੰਡਰਾਂ ਵਾਲੇ ਨਾਲ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸਤਿਕਾਰ ਨਾਲ ਅਸੀਂ ਉਹਨਾਂ ਦਾ ਨਾਮ ਲੈਂਦੇ ਹਾਂ, ਕਿਉਂਕਿ ਉਹ ਸਾਡੀ ਕੌਮ ਲਈ ਸ਼ਹੀਦ ਹੋਏ ਨੇ। ਸਭ ਤੋਂ ਵੱਡੀ ਗੱਲ, ਉਹਨਾਂ ਦੀਆਂ ਪ੍ਰੇਰਣਾ ਤੋਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਬਿਲਕੁਲ ਸੇਮ ਭਰੇਵੇ ਦੇ ਵਿੱਚ ਨਜ਼ਰ ਆਏ ਸੀ, ਜਦੋਂ ਕਿ ਹਕੂਮਤਾਂ ਨੂੰ ਡਰ ਪਿਆ ਸੀ, ਕਿਉਂਕਿ ਬਾਬੇ ਦੀ ਤਾਂ ਤਸਵੀਰ ਤੋਂ ਡਰਦੇ ਨੇ ਲੋਕ। ਜਿਹੜੇ ਜ਼ਾਲਮ ਨੇ ਨਾ, ਸਰਕਾਰਾਂ ਨੇ, ਉਹ ਤਸਵੀਰਾਂ ਤੋਂ ਵੀ ਡਰਦੀਆਂ ਨੇ। ਪਰ ਅਸੀਂ ਪੰਜਾਬ ਵਾਲਿਓ ਤੁਹਾਨੂੰ ਕਹਿੰਦੇ ਆ ਯਾਰ, ਜਿਹੜੇ ਹਿਸਾਬ ਨਾਲ ਤੁਸੀਂ ਅੰਮ੍ਰਿਤਪਾਲ ਦੀ ਜਿੱਤ ਪ੍ਰਾਪਤ ਕਰਾਈ ਬਾਈ, ਉਸੇ ਹਿਸਾਬ ਨਾਲ ਅੰਮ੍ਰਿਤਪਾਲ ਨੂੰ ਤੁਸੀਂ ਮੋਰਚਾ ਐਸਾ ਵਿੱਢੋ ਕਿ ਯਾਰ ਸਰਕਾਰਾਂ ਦੇ ਦੁਬਾਰੇ ਕੰਨਾਂ ਤੇ ਇੱਕ ਗੱਲ ਜਾਵੇ ਕਿ ਪੰਜਾਬ ਕੀ ਚਾਹੁੰਦਾ ਹੈ। ਅੰਮ੍ਰਿਤਪਾਲ ਨੂੰ ਐ ਨਹੀਂ ਛੱਡਦੀ ਇਹ ਸਰਕਾਰ, ਇਹ ਅੰਦਰ ਰੱਖਣਾ ਚਾਹੁੰਦੇ ਨੇ। ਆਹ ਤਾਂ ਇੱਕ ਛੋਟੀ ਜਿਹੀ ਰਸਮ ਹੈ ਜਿਹੜੀ ਕਿ ਨਿਭਾ ਦੇਣਗੇ, ਫਿਰ ਲੈ ਜਾਣਗੇ ਦੁਬਾਰਾ। ਪਰ ਅੰਮ੍ਰਿਤਪਾਲ ਦੇ ਲਈ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਵੀ ਸਾਡਾ ਐਮਪੀ ਸਾਡੇ ਸਾਹਮਣੇ ਆ ਕੇ ਸਾਡੇ ਸਮਾਜ ਦੇ ਵਿੱਚ ਸਾਡੇ ਕੰਮ ਕਰੇ, ਤਾਂ ਫਿਰ ਤੁਹਾਨੂੰ ਇਕਜੁੱਟ ਹੋ ਕੇ ਵੱਡੇ ਪੱਧਰ 'ਤੇ ਮੋਰਚੇ ਗੱਡਣੇ ਪੈਣੇ ਆ ਪੰਜਾਬ ਦੇ ਲੋਕੋ। ਕਿਉਂਕਿ ਯਾਰ ਇਹ ਜਿਹੜੀਆਂ ਸਰਕਾਰਾਂ ਨੇ ਮਾੜੇ ਮੋਟੇ, ਇਹਨਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਜਦੋਂ ਇਹਨਾਂ ਨੂੰ ਸੇਕ ਪਹੁੰਚਦਾ ਪੰਜਾਬ ਦੇ ਲੋਕਾਂ ਦਾ, ਫੇਰ ਕਿਤੇ ਜਾ ਕੇ ਇਹਨਾਂ ਦੀ ਨੀਂਦ ਖੁੱਲ੍ਹਦੀ ਹੈ, ਤੇ ਨਹੀਂ ਤਾਂ ਇਹ ਗੂੜ੍ਹੀ ਨੀਂਦ ਸੁੱਤੇ ਪਏ ਹੁੰਦੇ ਨੇ। ਪਰ ਇਹਨਾਂ ਨੂੰ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਨੀਂਦ ਦੇ ਵਿੱਚ ਵੀ।
ਸਾਡੀ ਅਪੀਲ ਸਾਡੇ ਪੰਜਾਬ ਦੇ ਲੋਕਾਂ ਨੂੰ, ਅੰਮ੍ਰਿਤਪਾਲ ਨੂੰ ਜਿਹੜੇ ਹਿਸਾਬ ਨਾਲ ਤੁਸੀਂ ਜਿਤਾਇਆ, ਉਹਦੇ ਕੋਈ ਐਸਾ ਵਿੱਢਣਾ ਵਿੱਢੋ ਕਿ ਸਰਕਾਰਾਂ ਦੇ ਖਿਲਾਫ ਮੋਰਚਾ ਗੱਡੋ, ਤਾਂ ਕਿ ਜਲਦ ਤੋਂ ਜਲਦ NSA ਟੁੱਟੇ ਤੇ ਸਾਡੇ ਪੰਜਾਬ ਦੇ ਸਮਾਜ ਦੇ ਵਿੱਚੋਂ ਵਾਪਸ ਆਵੇ ਅੰਮ੍ਰਿਤਪਾਲ ਸਿੰਘ, ਜਿਹੜਾ ਕਿ ਉਹਨੂੰ MP ਦਾ ਅਹੁਦਾ ਮਿਲਿਆ ਹੋਇਆ, ਜਿੱਤ ਪ੍ਰਾਪਤ ਹੋਈ ਹੈ, MP ਦੇ ਹਿਸਾਬ ਨਾਲ ਉਹ ਆਪਣੇ ਕੰਮ ਕਰੇ।
Subscribe to One India channel and never miss an update.